ਕੌਂਸਲਰਾਂ ਅਤੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ 38ਵੇਂ ਦਿਨ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੀਵਰੇਜ ਬੋਰਡ ਖਿਲਾਫ ਰੋਸ ਪ੍ਰਦਰਸ਼ਨ ਜਾਰੀ। ਅੱਜ ਸਵੇਰੇ ਕਰੀਬ 11 ਵਜੇ ਜਾਣਕਾਰੀ ਦਿੰਦਿਆਂ ਕੌਂਸਲਰ ਰਾਮਪਾਲ ਨੇ ਕਿਹਾ ਕਿ ਮਾਨਸਾ ਸ਼ਹਿਰ ਅੰਦਰ ਸੀਵਰੇਜ ਦੀ ਸਮੱਸਿਆ ਬੜੇ ਲੰਮੇ ਸਮੇਂ ਤੋਂ ਹੈ, ਜਿਸ ਦੇ ਵਿਰੋਧ ਵਜੋਂ ਕੌਂਸਲਰਾਂ ਅਤੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਮਾਨਸਾ ਦੇ ਬੱਸ ਸਟੈਂਡ ਠਿੱਕਰੀ ਵਾਲਾ ਚੌਂਕ ਵਿਖੇ ਕਾਲੇ ਕੱਪੜੇ ਪਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੀਵਰੇਜ ਬੋਰਡ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰੰਤੂ ਅਜੇ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਮਜਬੂਰ ਹੋ ਕੇ ਵੱਡਾ ਸੰਘਰਸ਼ ਉਲੀਕਣਾ ਪਵੇਗਾ।
ਦੇਖੋ, ਸਾਡੇ ਜਿਹੜੇ ਕੌਂਸਲਰਾਂ ਵੱਲੋਂ ਧਰਨਾ ਜਾਰੀ ਸੀਗਾ, ਸਾਰੇ ਜਥੇਬੰਦੀਆਂ, ਸਾਰੇ ਹੀ ਸ਼ਹਿਰ ਵਾਸੀ ਸਾਡੇ ਕੋਲੇ ਆਉਂਦੇ ਸੀ, ਹਾਜ਼ਰੀਆਂ ਲੱਗਦੀਆਂ ਸੀ। ਉਹਦਾ ਸਾਨੂੰ ਕੱਲ ਰਿਜ਼ਲਟ ਵਧੀਆ ਮਿਲਿਆ। ਨਗਰ ਕੌਂਸਲ ਨੇ ਇੱਕ ਮਤਾ ਪਾਇਆ 37 ਕਰੋੜ ਰੁਪਏ ਦਾ, ਜਿਹੜਾ ਕਿ ਸੀਵਰ ਬੋਰਡ ਵੱਲੋਂ ਸਾਨੂੰ ਲੈਟਰ ਆਇਆ ਸੀਗਾ, ਉਹ ਅਸੀਂ ਸਰਬਸੰਮਤੀ ਨਾਲ ਮਤਾ ਪਾਸ ਕਰਤਾ ਸਾਰਿਆਂ ਨੇ, ਜਿਹੜਾ ਕਿਸੇ ਨੇ ਵੀ ਵਿਰੋਧ ਨਹੀਂ ਕੀਤਾ ਉਸ ਦਾ। ਤੇ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸੀਵਰ ਬੋਰਡ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਇਹ ਜਿਹੜਾ ਪੈਸੇ ਹੈ ਜਲਦੀ ਭੇਜੇ ਜਾਣ, ਇਹਦਾ ਜਲਦੀ ਹੱਲ ਲੱਭਿਆ ਜਾਵੇ, ਕੋਈ ਜਲਦੀ ਟਿਕਿਆ ਕਰਿਆ ਜਾਵੇ ਇਸ ਗੱਲ ਦਾ, ਇਹ ਪਾਣੀ ਦਾ ਨਿਕਾਸ ਹੈ ਜਿਹੜਾ ਜਲਦੀ ਹੱਲ ਕਰਿਆ ਜਾਵੇ।
ਇੱਕ ਡੀਸੀ ਸਾਹਿਬ ਨੇ ਵੀ ਤੁਹਾਨੂੰ ਸੱਦਾ ਪੱਤਰ ਦਿੱਤਾ ਸੀ।
ਡੀਸੀ ਸਾਹਿਬ ਨੇ ਵੀ ਸਾਨੂੰ ਰਿਸਪੌਂਸ ਦਿੱਤਾ ਹੈ। ਉਹ ਕਹਿੰਦਾ ਵੀ ਤੁਸੀਂ ਮਤਾ ਪਾ ਕੇ ਭੇਜੋ, ਜਿਹੜਾ ਤਾਹਾਂ ਵਾਲਾ ਕੰਮ ਹੈ ਅਸੀਂ ਤੇ ਐਮਐਲਏ ਸਾਹਿਬ ਵੀ ਸਾਰੇ ਰਲ ਕੇ ਤੇ ਸ਼ਹਿਰ ਵਾਸੀ ਰਲ ਕੇ ਆਪਾਂ ਤਾਹਾਂ ਦਬਾਅ ਪਾਵਾਂਗੇ ਤੇ ਉਹ ਫੇਰ ਪੈਸੇ ਆਉਣਗੇ। ਉਸ ਤੋਂ ਪਹਿਲਾਂ ਵੀ ਕੋਈ ਵੀ ਪੈਸਾ ਨਹੀਂ ਆਇਆ। ਜਿਹੜਾ ਕੋਈ 44 ਕਰੋੜ ਦੀ ਗੱਲ ਕਰਦੇ ਨੇ ਜਾਂ 37, ਹੋਰ ਕਿਸੇ ਕਿਸਮ ਦਾ ਕੋਈ ਸੀਵਰ ਵਾਸਤੇ ਪੈਸਾ ਨਹੀਂ ਆਇਆ।